ਹਲਕਾ ਮੁਕੇਰੀਆਂ ਦੇ ਹਰ ਕੋਨੇ ਤੋਂ ਆਏ ਪਤਵੰਤੇ ਸੱਜਣੋ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਆਪਣਾ ਘਰ ਹੈ। ਜੇ ਪੰਜਾਬ ਤਰੱਕੀ ਕਰਦਾ ਹੈ ਤੇ ਆਪਣੇ ਸਾਰੇ ਲੋਕ ਤਰੱਕੀ ਕਰਦੇ ਹੈ। ਸਰਕਾਰਾਂ ਬਣਾਈਆਂ ਇਸ ਲਈ ਬਣਾਈ ਦੀਆਂ ਕਿ ਆਪਣੇ ਸੂਬੇ ਨੂੰ ਅੱਗੇ ਲੈ ਕੇ ਜਾਣ, ਪਰ ਆਪਾਂ ਕਈ ਵਾਰ ਐਜੇ ਫੈਸਲੇ ਲੈ ਜਾਂਦੇ ਆ ਜਿਹਦੇ ਨਾਲ ਸੂਬੇ ਨੂੰ ਅੱਗੇ ਲਿਜਾਉਣ ਦੀ ਬਜਾਏ ਆਪਾਂ ਸੂਬੇ ਨੂੰ ਪਿੱਛੇ ਧੱਕ ਦਿੰਨੇ ਆ। ਆਪਾਂ ਦੇਖਦੇ ਨਹੀਂ ਕਿਹੜਾ ਲੀਡਰ ਚੰਗਾ ਹੈ, ਕਿਹੜੀ ਪਾਰਟੀ ਚੰਗੀ ਹੈ, ਕਿਹੜੀ ਪਾਰਟੀ ਪੰਜਾਬ ਦੀ ਸੂਬੇ ਦੀ ਤਰੱਕੀ ਚਾਹੁੰਦੀ ਹੈ। ਇੱਕ ਗੱਲ ਸਪਸ਼ਟ ਹੈ, ਜਿਹੜੀਆਂ ਖੇਤਰੀ ਪਾਰਟੀਆਂ ਉਹ ਆਪਣੇ ਸੂਬੇ ਦੀ ਜ਼ਿਆਦੀ ਲੜਾਈ ਲੜਦੀਆਂ ਨੈਸ਼ਨਲ ਪਾਰਟੀਆਂ ਵਾਂਗੂ। ਆਪਣੇ ਪੰਜਾਬ ਵਿੱਚ ਜਿਹੜੀ ਆ ਜੰਗ ਲੜ ਰਹੇ ਆ, ਇੱਥੇ ਇੱਕ ਪਾਸੇ ਪੰਜਾਬ ਹੈ, ਪੰਜਾਬ ਦੀ ਕਿਸਾਨੀ ਹੈ, ਪੰਜਾਬ ਦੇ ਗਰੀਬ ਹੈ, ਪੰਜਾਬ ਦੇ ਲੋਕ ਹੈ, ਦੂਜੇ ਪਾਸੇ ਸਾਰੀਆਂ ਨੈਸ਼ਨਲ ਪਾਰਟੀਆਂ ਹੈ। ਨੈਸ਼ਨਲ ਪਾਰਟੀਆਂ ਦਾ ਏਜੰਡਾ ਹੋਰ ਹੁੰਦਾ ਹੈ, ਉਹ ਸੂਬੇ ਦੇ ਉੱਤੇ ਇਕੱਲਾ ਰਾਜ ਕਰਨ ਵਾਸਤੇ ਆਉਂਦੀਆਂ, ਸੇਵਾ ਕਰਨ ਵਾਸਤੇ ਨਹੀਂ। ਤੁਹਾਡੇ ਸਾਹਮਣੇ ਹੀ ਹੈ, ਜੋ ਵੀ ਧੱਕੇ ਆਪਣੇ ਨਾਲ ਹੋਏ ਹੈ ਉਦੋਂ ਹੀ ਹੋਏ ਆ ਜਦੋਂ ਨੈਸ਼ਨਲ ਪਾਰਟੀਆਂ ਦਾ ਰਾਜ ਪੰਜਾਬ 'ਚ ਰਿਹਾ। ਪਹਿਲਾ ਧੱਕਾ, ਸਭ ਤੋਂ ਵੱਡਾ ਧੱਕਾ ਮੈਂ ਕਹਿਣਾ ਚਾਹਣਾ ਪਾਣੀਆਂ ਦਾ। ਦੁਨੀਆ ਦਾ ਕਾਨੂੰਨ ਹੈ, ਸੂਬੇ ਦਾ ਕਾਨੂੰਨ ਹੈ ਕਿ ਜਿਹੜੇ ਸੂਬੇ ਵਿੱਚੋਂ ਦਰਿਆ ਟੱਪਦੇ ਹੈ, ਪਾਣੀ ਦਾ ਹੱਕ ਇਕੱਲੇ ਉਸੇ ਸੂਬੇ ਦਾ ਹੈ। ਆਪਣੇ ਬਿਆਸ, ਸਤਲੁਜ ਆਪਣੇ ਦਰਿਆ ਟੱਪਦੇ ਹੈ। ਉੱਨੀ ਸੌ ਪਚਵੰਜਾ ਵਿੱਚ ਦੇਸ਼ ਆਜ਼ਾਦ ਹੋਇਆ, ਜਵਾਹਰ ਲਾਲ ਨਹਿਰੂ ਪ੍ਰਧਾਨ ਮੰਤਰੀ ਬਣੇ, ਗੁਲਜ਼ਾਰੀ ਲਾਲ ਨੰਦੇ ਨੂੰ ਬਣਾਇਆ ਉਹਨਾਂ ਨੇ, ਤੇ ਇੱਕ ਦਸਤਖਤ ਨਾਲ ਅੱਧਾ ਪਾਣੀ, ਜਿੰਨਾ ਪੰਜਾਬ ਦੇ ਦਰਿਆਵਾਂ ਦਾ ਪਾਣੀ ਹੈ, ਅੱਧਾ ਰਾਜਸਥਾਨ ਨੂੰ ਦੇਤਾ, ਅੱਧਾ।
ਕਿਉਂਕਿ ਉੱਥੇ ਇਲੈਕਸ਼ਨ ਜਿੱਤਣੇ ਸੀ। ਜੇ ਉਹ ਪਾਣੀ ਨਾ ਜਾਂਦਾ ਤੇ ਅੱਜ ਆਪਾਂ ਨੂੰ ਟਿਊਬਵੈੱਲਾਂ ਦੀ ਲੋੜ ਨਹੀਂ ਸੀ। ਉਹਦੇ ਬਾਅਦ ਫਿਰ ਤੋਂ ਕਾਂਗਰਸ ਦਾ ਰਾਜ ਆਇਆ, ਜਿਹੜਾ ਅੱਧਾ ਬਚਿਆ ਸੀ ਉਹਦਾ ਅੱਧਾ ਦੇਤਾ ਹਰਿਆਣੇ ਨੂੰ। ਆ ਤਾਂ ਅਕਾਲੀ ਦਲ ਨੇ ਬਚਾ ਲਿਆ ਮੋਰਚੇ ਲਾ ਕੇ, ਨਹੀਂ ਤਾਂ ਤੁਹਾਡੇ ਕੋਲੇ ਕੁਝ ਰਹਿਣਾ ਹੀ ਨਹੀਂ ਸੀ। ਹੁਣ ਵੀ ਦੇਖ ਲਓ ਤੁਸੀਂ, ਦੇਸ਼ ਵਿੱਚ ਕੋਈ ਵੀ ਇੰਡਸਟਰੀ ਆਉਂਦੀ ਹੈ, ਕੋਈ ਇਨਵੈਸਟ ਕਰਨ ਆਉਂਦਾ ਹੈ, ਬੀਜੇਪੀ ਦਾ ਸੈਂਟਰ ਰਾਜ ਹੈ, ਸਾਰਿਆਂ ਨੂੰ ਗੁਜਰਾਤ ਭੇਜਦੇ ਆ, ਪੰਜਾਬ ਤਰਫ ਕਿਸ ਨੇ ਭੇਜਿਆ? ਜੇ ਪੰਜਾਬ ਦੀ ਕਿਸੇ ਨੇ ਲੜਾਈ ਲੜੀ ਹੈ, ਪੰਜਾਬ ਨੂੰ ਡਿਵੈਲਪ ਕੀਤਾ ਹੈ, ਤੇ ਕੱਲੀ ਅਕਾਲੀ ਦਲ ਨੇ ਕੀਤਾ ਹੈ। ਤੁਸੀਂ ਐਂ ਕਰੋ, ਪਿਛਲੇ ਪੰਜਾਹ ਸਾਲ ਦਾ ਆਪਾਂ ਰਿਕਾਰਡ ਕੱਢ ਲਈਏ। ਪਿਛਲੇ ਪੰਜਾਹ ਸਾਲਾਂ ਵਿੱਚ ਬਾਈ ਸਾਲ ਸਾਹਿਬ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਰਹੇ, ਪੰਦਰਾਂ ਸਾਲ, ਬਾਰਾਂ ਪੰਦਰਾਂ ਸਾਲ ਸੈਂਟਰ ਦਾ ਰਾਜ ਰਿਹਾ ਜਦੋਂ ਅਤਵਾਦ ਦਾ ਵੇਲਾ ਸੀ, ਬਾਕੀ ਸਮਾਂ ਕਾਂਗਰਸ ਦਾ। ਜੋ ਕੁਝ ਵੀ ਬਣਿਆ, ਜੇ ਘਰੇ ਕਾਗਜ਼ ਪੈਨਸਲ ਲੈ ਕੇ ਵੀ ਲਿਖਣ ਲੱਗ ਜਾਓਗੇ, ਤੁਸੀਂ ਦੇਖੋਗੇ ਕਾਂਗਰਸ ਦੇ ਰਾਜ ਤੇ ਇੱਕ ਚੀਜ਼ ਵੀ ਨਹੀਂ ਹੈ। ਨਹੀਂ ਆ ਬਿਜਲੀ ਹੈ, ਬਿਜਲੀ ਤੋਂ ਬਗੈਰ ਕੁਝ ਨਹੀਂ ਹੁੰਦਾ ਦੁਨੀਆ 'ਚ। ਜਿੰਨੇ ਥਰਮਲ ਪਲਾਂਟ ਹੈ ਬਿਜਲੀ ਦੇ, ਸਾਰੇ ਹੀ ਬਾਦਲ ਸਾਹਿਬ ਨੇ ਬਣਾਏ ਆ ਪੰਜਾਬ 'ਚ। ਭਾਖੜਾ ਡੈਮ ਤੋਂ ਬਗੈਰ ਸਾਰੇ ਡੈਮ ਬਾਦਲ ਸਾਹਿਬ ਨੇ ਬਣਾਏ ਆ, ਸਣੇ ਥੀਨ ਡੈਮ। ਆ ਤੁਰੀਆਂ ਸੜਕਾਂ ਦੇਖੋ, ਅੱਜ ਤੁਸੀਂ ਮੁਕੇਰੀਆਂ ਤੋਂ ਲੁਧਿ ਅੰਮ੍ਰਿਤਸਰ ਜਾਂਦੇ ਹੋ, ਚੰਡੀਗੜ੍ਹ ਜਾਂਦੇ ਹੋ, ਬਠਿੰਡੇ ਜਾਂਦੇ ਹੋ, ਆ ਚਾਰ ਤੇ ਛੇ ਲੇਨ ਸੜਕਾਂ ਦਾ ਪੂਰੇ ਪੰਜਾਬ ਦਾ ਜਾਲ ਅਕਾਲੀ ਦਲ ਨੇ ਬਣਾਇਆ, ਬਾਦਲ ਸਾਹਿਬ ਨੇ ਬਣਾਇਆ। Amritsar International Airport, Mohali International Airport, Bathinda Airport, ਆ ਜਲੰਧਰ ਵਾਲਾ ਵੀ ਏਅਰਪੋਰਟ ਬਾਦਲ ਸਾਹਿਬ ਨੇ ਮਨਜ਼ੂਰ ਕਰਾਇਆ। ਤੁਹਾਡੇ ਸ਼ਹਿਰ ਦੇਖ ਲਓ, ਮੈਨੂੰ ਯਾਦ ਹੈ ਜਦੋਂ ਅਸੀਂ ਸਰਕਾਰ ਸੀ, ਤਕਰੀਬਨ ਡੇਢ ਸੌ ਸ਼ਹਿਰ ਤੇ ਮੰਡੀਆਂ ਵਿੱਚ ਸੀਵਰੇਜ, ਵਾਟਰ ਸਪਲਾਈ ਸਾਰਾ ਕੰਮ ਅਸੀਂ ਕੰਮ ਮੁਕੰਮਲ ਕੀਤਾ। ਇੱਕ ਵੀ ਨਿਸ਼ਾਨੀ, ਇੱਕ ਵੀ ਨਿਸ਼ਾਨੀ ਦੱਸ ਦਿਓ, ਪੰਜ ਸਾਲ ਕੈਪਟਨ ਰਿਹਾ, ਦਸ ਸਾਲ ਆਹ ਚੀਜ਼ ਉਹਨੇ ਕੀਤੀ ਹੈ। ਆ ਕਿਸਾਨ ਵੀਰ ਹੈ ਬੈਠੇ ਹੈ, ਪੰਦਰਾਂ ਲੱਖ ਟਿਊਬਵੈਲ ਕਨੈਕਸ਼ਨ ਪੰਜਾਬ 'ਚ ਹੈ, ਸਾਢੇ ਤੇਰਾਂ ਲੱਖ ਟਿਊਬਵੈਲ ਕਨੈਕਸ਼ਨ ਅਕਾਲੀ ਦਲ ਨੇ ਦੀ ਸਰਕਾਰਾਂ ਨੇ ਦਿੱਤਾ ਹੈ।
ਜਿੰਨੀਆਂ ਨਹਿਰਾਂ ਕੱਸੀਆਂ, ਪੱਕੇ ਖਾਲੇ, ਅੰਡਰਗਰਾਉਂਡ ਪਾਈਪ ਸਿਸਟਮ ਹੈ, ਅਕਾਲੀ ਦਲ ਨੇ ਬਣਾਈਆਂ। ਆ ਪਿੰਡਾਂ ਵਿੱਚ ਮੰਡੀਆਂ, ਦਾਣਾ ਮੰਡੀਆਂ ਬਣਾਉਣ ਵਾਲਾ ਕੰਮ ਅਕਾਲੀ ਦਲ ਦਾ। ਪਹਿਲੇ ਟਰੈਕਟਰਾਂ ਦੇ ਟਿਊਬਵੈੱਲ, ਟਰੈਕਟਰਾਂ ਦੇ ਟੈਕਸ ਲੱਗਦਾ ਸੀ, ਉਹ ਮਾਫ ਕਰਨ ਵਾਲਾ ਅਕਾਲੀ ਦਲ। ਗਰੀਬ ਪਰਿਵਾਰਾਂ ਨੂੰ ਆਟਾ ਦਾਲ ਸਕੀਮ ਬਾਦਲ ਸਾਹਿਬ ਨੇ ਲਿਆਂਦੀ, ਸ਼ਗਨ ਸਕੀਮ ਬਾਦਲ ਸਾਹਿਬ ਦੀ, ਪੈਨਸ਼ਨ ਸਕੀਮ ਸਭ ਤੋਂ ਪਹਿਲੇ ਬਜ਼ੁਰਗਾਂ ਨੂੰ ਪੈਨਸ਼ਨ ਮਿਲਣ ਲੱਗੀ, ਉਹ ਬਾਦਲ ਸਾਹਿਬ ਨੇ ਸ਼ੁਰੂ ਕੀਤੀ ਸੀ। ਐਸਸੀ ਸਕਾਲਰਸ਼ਿਪ ਰਾਹੀਂ ਅਸੀਂ ਬੱਚੇ ਪੜ੍ਹਾਏ ਜਿਹੜੇ ਹੁਣ ਉਹਨਾਂ ਨੇ ਬੰਦ ਕਰਤੀ ਹੈ। ਦੋ ਸੌ ਯੂਨਿਟ ਬਿਜਲੀ ਦੇ ਮਾਫ ਅਸੀਂ ਕੀਤੇ। ਇੱਕ ਲੰਬੀ ਲਿਸਟ ਹੈ ਇਹਨਾਂ ਦੀ, ਦੇਖ ਲਓ ਤੁਸੀਂ, ਇੱਕ ਦੱਸ ਦਿਓ ਕਾਂਗਰਸ ਨੇ ਆਹ ਕੀਤਾ। ਇਹਨਾਂ ਨੇ ਕੀਤਾ ਕੀ ਆ? ਬੰਦ ਕੀਤਾ। ਮੈਂ ਸੇਵਾ ਕੇਂਦਰ ਖੋਲੇ, ਤੁਸੀਂ ਆਪਣੇ ਪਿੰਡਾਂ ਕੰਮ ਕਰਾ ਸਕੋ, ਬੰਦ ਕਰਤੇ। ਮੈਂ ਨੌਜਵਾਨਾਂ ਨੂੰ ਜਿੰਮ, ਖੇਡਾਂ ਦਾ ਸਮਾਨ ਦਿੰਦਾ ਹੁੰਦਾ ਸੀ, ਸਾਰੇ ਬੰਦ ਹੈ। ਮੈਂ ਭਗਤ ਪੂਰਨ ਸਿੰਘ ਮੈਡੀਕਲ ਇੰਸ਼ੋਰੈਂਸ ਸਕੀਮ ਲਿਆਂਦੀ ਸੀ, ਪੰਜ ਲੱਖ ਤੱਕ ਤੁਸੀਂ ਇਲਾਜ ਕਿਤੇ ਮਰਜ਼ੀ ਕਰਾ ਲਓ, ਬੰਦ ਹੈ। ਵਰਲਡ ਕੱਪ ਕਬੱਡੀ ਕਰਾਉਂਦਾ ਸੀ, ਆਪਣੇ ਕਬੱਡੀ ਨੌਜਵਾਨਾਂ ਨੂੰ ਦੁਨੀਆ ਦੇ ਨਕਸ਼ੇ 'ਚ ਕਬੱਡੀ ਪਹੁੰਚਾਤੀ ਸੀ, ਜਦੋਂ ਦੀ ਸਰਕਾਰ ਗਈ ਹੈ ਬੰਦ ਹੈ। ਮੈਂ ਪਸ਼ੂ ਮੇਲੇ ਕਰਾਉਂਦਾ ਸੀ ਕਿ ਨੌਜਵਾਨਾਂ ਵਿੱਚ ਜਾਨਵਰਾਂ ਦਾ ਸ਼ੌਂਕ ਮਿਲੇ, ਮੱਝਾਂ ਗਾਈਆਂ ਬਹੁਤ ਟੌਪ ਕੁਆਲਿਟੀ ਦੇ ਪੰਜਾਬੀ ਰੱਖਣ ਲੱਗ ਗਏ, ਬੰਦ ਹੈ। ਘੋੜਿਆਂ ਦੇ ਮੇਲੇ ਕਰਾਉਂਦਾ ਸੀ, ਸਾਰੇ ਬੰਦ ਹੈ। ਮੁੱਖ ਮੰਤਰੀ ਬਾਦਲ ਸਾਹਿਬ ਤੁਹਾਡੇ ਮੁੱਖ ਮੰਤਰੀ ਸੀ, ਤੁਹਾਡੇ ਵਿੱਚ ਰਹਿੰਦੇ ਸੀ। ਮੁੱਖ ਮੰਤਰੀ ਬਾਦਲ ਸਾਹਿਬ ਤੁਹਾਡੇ ਸੀ, ਤੁਹਾਡੇ ਵਿੱਚ ਰਹਿੰਦੇ ਸੀ, ਸੰਗਤ ਦਰਸ਼ਨ ਕਰਦੇ ਸੀ। ਦਸ ਸਾਲ ਕੈਪਟਨ ਰਿਹਾ, ਆਪਣੇ ਫਾਰਮ ਹਾਊਸ ਤੋਂ ਬਾਹਰ ਨਿਕਲਿਆ ਨਹੀਂ। ਤੇ ਆਹ ਦੇਖੋ ਝਾੜੂ ਵਾਲੇ ਨੇ ਕੀ ਕੀਤਾ ਹੈ। ਅੱਜ ਆ ਮੁੱਖ ਮੰਤਰੀ ਕਹਿਣ ਦੇ ਲਾਇਕ ਹੈ? ਆਪਾਂ ਕੋਈ ਦਿਖਾ ਸਕਦੇ ਹਾਂ ਕਿ ਸਾਡਾ ਮੁੱਖ ਮੰਤਰੀ ਆ ਜਿਹਨੂੰ ਮਰਿਆਦਾ ਦਾ ਨਹੀਂ ਪਤਾ ਕਿ ਉਸ ਕੁਰਸੀ ਦੀ ਮਰਿਆਦਾ ਕੀ ਹੈ। ਪਿਛਲੇ ਤਿੰਨ ਸਾਲ ਆਪਣੇ ਖਰਾਬ ਹੋ ਗਏ ਹੈ। ਜੇ ਆਪਾਂ ਬਾਰ-ਬਾਰ ਜ਼ਿੰਦਗੀ ਆਪ ਖਰਾਬ ਕਰਨੇ ਆ ਗਲਤ ਫੈਸਲੇ ਕਰਕੇ, ਨੁਕਸਾਨ ਬਹੁਤ ਵੱਡਾ ਆਪਣਾ ਹੁੰਦਾ ਹੈ। ਤੁਸੀਂ ਪਹਿਲੇ ਪੰਜ ਸਾਲ ਕੈਪਟਨ ਦੀ ਸਰਕਾਰ ਦੇ ਖਰਾਬ ਕਰ ਲਏ, ਪੰਜ ਸਾਲ, ਇਹਦਾ ਮਤਲਬ ਦਸ ਸਾਲ ਖਰਾਬ ਹੋ ਗਏ ਆ। ਆਪਣੇ ਨਾਲ ਦੇ ਗਵਾਂਢੀ ਸੂਬੇ ਕਿੱਥੇ ਨੂੰ ਕਿੱਥੇ ਚਲੇ ਗਏ, ਆਪਣੀਆਂ ਬ੍ਰੇਕਾਂ ਲੱਗ ਗਈਆਂ। ਬੜੀ ਤੇਜ਼ੀ ਨਾਲ, ਸਪੀਡ ਨਾਲ ਅਕਾਲੀ ਸਰਕਾਰ ਵਿੱਚ ਕੰਮ ਹੋ ਰਿਹਾ ਸੀ, ਡਿਵੈਲਪਮੈਂਟ ਹੋ ਰਹੀ ਸੀ, ਚਾਰੋਂ ਤਰਫ ਕੰਸਟਰਕਸ਼ਨ ਦੇਖਦੇ ਸੀ, ਸਾਰਾ ਕੁਝ ਹੀ ਰੋਕ ਦਿੱਤਾ, ਕਿਉਂਕਿ ਅਕਾਲੀ ਦਲ ਦਾ ਘਰ ਆ ਹੈ। ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ। ਆ ਕਾਂਗਰਸ ਦੀਆਂ ਦਾ, ਝਾੜੂ ਵਾਲਿਆਂ ਦਾ ਸਣੇ ਬੀਜੇਪੀ ਦਾ ਇਹਨਾਂ ਦਾ ਕੋਈ ਲਗਾ ਨਹੀਂ, ਉਹਨਾਂ ਜੋ ਉਹਨਾਂ ਦੇ ਸੈਂਟਰ ਦੇ ਲੀਡਰ ਕਹਿੰਦੇ ਆ ਉਹੀ ਕਰਨਾ ਇਹਨਾਂ ਨੇ। ਜਿਹੜੀ ਵੱਡੀ ਗੱਲ ਅਕਾਲੀ ਦਲ ਦੀ ਸੋਚ ਹੈ, ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਦੀ ਹੈ ਪਾਰਟੀ। ਸਾਡੀ ਸੋਚ ਹੈ ਸਰਬੱਤ ਦਾ ਭਲਾ ਹੋਏ, ਸਾਰਿਆਂ ਦਾ ਭਲਾ ਹੋਏ। ਅਕਾਲੀ ਦਲ ਇੱਕ ਸੈਕੂਲਰ ਪਾਰਟੀ ਹੈ, ਸਿੱਖ ਕੌਮ ਵੀ ਸੈਕੂਲਰ ਹੈ। ਦੇਖੋ, ਆਪਣੇ ਨੌਵੇਂ ਗੁਰੂ ਸਾਹਿਬ ਨੇ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਆਪਣੀ ਕੁਰਬਾਨ ਜਾਨ ਕੁਰਬਾਨ ਕਰ ਦਿੱਤੀ। ਬਾਦਲ ਸਾਹਿਬ ਦੇ ਰਾਜ ਵਿੱਚ ਸਾਰੇ ਧਰਮਾਂ ਦੇ ਲੋਕ ਸੋਚਦੇ ਸੀ ਬਾਦਲ ਸਾਹਿਬ ਸਾਡੇ ਹੈ। ਕ੍ਰਿਸਚੀਅਨ ਵੀਰ ਸੋਚਦੇ ਸੀ ਬਾਦਲ ਸਾਹਿਬ ਸਾਡੇ ਹੈ, ਮੁਸਲਿਮ ਵੀਰ ਸੋਚਦੇ ਸੀ ਬਾਦਲ ਸਾਹਿਬ ਸਾਡੇ ਹੈ, ਹਿੰਦੂ ਭਰਾ ਸੋਚਦੇ ਸੀ ਬਾਦਲ ਸਾਹਿਬ ਸਾਡੇ ਹੈ। ਸਾਨੂੰ ਪਤਾ ਹੈ ਕਿ ਪੰਜਾਬ ਤਰ੍ਹਾਂ ਤਰੱਕੀ ਕਰੂਗਾ, ਆਪਾਂ ਸਭ ਸਾਰੇ ਭਰਾਵਾਂ ਵਾਂਗੂ ਰਵਾਂਗੇ। ਦੂਜੀਆਂ ਪਾਰਟੀਆਂ ਇੱਕ ਧਰਮ ਨੂੰ ਦੂਜੇ ਨਾਲ ਲੜਾ ਕੇ ਵੋਟਾਂ ਲੈਣੀਆਂ ਚਾਹੁੰਦੇ ਆ, ਅਸੀਂ ਸਾਰਿਆਂ ਨੂੰ ਇਕੱਠੇ ਕਰਕੇ, ਕਿਉਂਕਿ ਸਾਨੂੰ ਪਤਾ ਇਹਦਾ ਨੁਕਸਾਨ ਕੀ ਹੈ। ਤੁਸੀਂ ਦੇਖ ਲਓ, ਜੇ ਦਰਬਾਰ ਸਾਹਿਬ ਬਾਦਲ ਸਾਹਿਬ ਨੇ ਵਿਰਾਸਤੇ ਮਾਰ ਗਿਆ ਸਾਰਾ ਕਰਕੇ ਖੂਬਸੂਰਤ ਕੀਤਾ, ਉਵੇਂ ਹੀ ਦੁਰਗਿਆਣਾ ਮੰਦਿਰ ਨੂੰ ਬਣਾਇਆ, ਉਵੇਂ ਹੀ ਭਗਵਾਨ ਵਾਲਮੀਕੀ ਦੇ ਪਵਿੱਤਰ ਸਾਹਿਬ ਰਾਮ ਤੀਰਥ ਨੂੰ ਬਣਾਇਆ, ਉਵੇਂ ਗੁਰੂ ਰਵਿਦਾਸ ਜੀ ਮਹਾਰਾਜ ਦੇ ਕਲਾਰਗੜ੍ਹ ਸਾਹਿਬ ਉਹਨਾਂ ਨੇ ਡਿਵੈਲਪਮੈਂਟ ਕੀਤੀ। ਅੱਜ ਜੋ ਮੈਂ ਦੇਖ ਰਿਹਾ ਦੇਸ਼ ਵਿੱਚ, ਅੱਜ ਜੋ ਦੇਸ਼ ਦੇ ਵਿੱਚ ਪ੍ਰਧਾਨ ਮੰਤਰੀ ਦੇ ਮੈਂ ਬਿਆਨ ਸੁਣ ਰਿਹਾ, ਬਹੁਤ ਖਤਰਨਾਕ ਬਿਆਨ ਹੈ। ਪਹਿਲੇ ਬਿਆਨ ਸੁਣਿਆ ਕਿ ਜੇ ਤੁਸੀਂ ਬੀਜੇਪੀ ਨੂੰ ਨਾ ਵੋਟਾਂ ਪਾਈਆਂ, ਤੁਹਾਡੇ ਸਾਰਿਆਂ ਦੇ ਮੰਗਲ ਸੂਤਰ ਖੋਹ ਲੈਣਗੇ। ਸੱਤਰ ਸਾਲ ਤੱਕ ਕਿਸੇ ਨੇ ਖੋਏ ਨਹੀਂ, ਹੁਣ ਕਿੱਥੇ ਖੋਹ ਲੈਣਗੇ? ਫਿਰ ਉਹਨਾਂ ਨੇ, ਹੁਣ ਮੈਂ ਕੱਲ ਬਿਆਨ ਸੁਣਿਆ ਸੀ, ਮੈਂ ਤਾਂ ਪਤਾ ਨਹੀਂ ਇਹੋ ਜਿਹੇ ਬਿਆਨ, ਕੱਲ ਮੈਂ ਬਿਆਨ ਸੁਣਿਆ ਯੂਪੀ 'ਚ, ਉਹਨਾਂ ਦੇ ਬਿਆਨ ਸੀ ਕਿ ਜੇ ਤੁਸੀਂ ਆਪੋਜੀਸ਼ਨ ਨੂੰ ਬਣਾਤਾ, ਤੁਹਾਡੇ ਘਰਾਂ 'ਚ ਜੇ ਟੂਟੀਆਂ ਹੈ ਪਾਣੀ ਵਾਲੀਆਂ, ਪਾਣੀ ਨਿਕਲਦਾ, ਟੂਟੀਆਂ ਪੱਟ ਕੇ ਲੈ ਜਾਣਗੇ। ਤੇ ਜਿਹੜੇ ਤੁਹਾਡੇ ਬਿਜਲੀ ਦੇ ਕਨੈਕਸ਼ਨ ਹੈ, ਮੋਟਰਾਂ ਪੱਟ ਕੇ ਲੈ ਜਾਣਗੇ ਜੇ ਸਰਕਾਰ ਉਹਨਾਂ ਦੀ ਆ ਗਈ। ਕੋਈ ਇਹੋ ਜਿਹੇ ਬਿਆਨ ਪ੍ਰਧਾਨ ਮੰਤਰੀ ਨੂੰ ਦੇਣਾ ਚਾਹੀਦਾ ਹੈ, ਦੇਸ਼ ਕਿਵੇਂ ਅੱਗੇ ਲੈ ਕੇ ਜਾਵਾਂਗੇ, ਦੇਸ਼ ਵਾਸਤੇ ਕੀਤਾ ਕੀ ਹੈ। ਹੁਣ ਤਾਂ ਟੂਟੀਆਂ ਦੇ ਆ ਗਏ, ਮੋਟਰਾਂ ਦੇ ਆ ਗਏ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹਣਾ ਹੈ, ਪੰਜਾਬ ਬਚਾ ਲਓ। ਆਪਾਂ ਪੱਲੇ ਪੈ ਗਏ ਐ ਐ ਜੇ ਮਾੜੇ ਬੰਦਿਆਂ ਦੇ, ਆ ਝਾੜੂ ਵਾਲੇ। ਤੁਸੀਂ ਉਮੀਦਵਾਰ ਤਾਂ ਦੇਖੇ ਹੀ ਨਹੀਂ, ਕੱਲਾ ਝਾੜੂ ਦੇਖਿਆ। ਜਿਹੜਾ ਆਉਂਦਾ ਸੀ ਝਾੜੂ, ਬਾਅਦ ਚ ਪਤਾ ਲੱਗਿਆ ਕਿ ਉਮੀਦਵਾਰ ਆ ਸੀ।
ਇਹਨਾਂ ਦੇ ਉਮੀਦਵਾਰ ਤੁਸੀਂ ਦੇਖ ਲਓ ਜਿਹੜੇ ਜਿੱਤੇ ਆ, ਕ੍ਰਿਮੀਨਲ ਰਿਕਾਰਡ ਆ ਸਾਰਾ, ਸਾਰੇ ਕ੍ਰਿਮੀਨਲ ਹੈ। ਜਿਹੜਾ ਬੰਦੇ ਨੇ ਮੇਰੇ ਖਿਲਾਫ ਲੜਿਆ ਸੀ, ਝਾੜੂ ਵਾਲਾ ਜਿੱਤਿਆ ਹੈ, ਉਹ ਬਰੋਥਲ ਚਲਾਉਂਦਾ ਹੈ, ਲੜਕੀਆਂ ਦਾ ਵਪਾਰ ਕਰਦਾ ਹੈ। ਉਹਦਾ ਬਾਪ ਹਲੇ ਵੀ ਜੇਲ੍ਹ 'ਚ ਹੈ। ਉਹ ਆਪ, ਮੈਂ ਫੋਟੋਆਂ ਦਿਖਾ ਦੂੰਗਾ, ਪੁਲਿਸ ਨੇ ਫੜ ਕੇ ਅੰਦਰ ਰੱਖਿਆ ਹੈ। ਬੈਂਕ ਉਹਨੇ ਲੁੱਟਿਆ, ਕਬਜ਼ੇ ਉਹਨਾਂ ਨੇ ਕੀਤੇ ਹੈ, ਹਲੇ ਵੀ ਕਰਦਾ ਹੈ ਤੇ ਬਣਾਤਾ, ਦੇਖੇ ਹੀ ਨਹੀਂ ਕਿਸੇ ਨੇ। ਦੇਖੋ, ਪੰਜਾਬ ਨੂੰ ਸਮਝਣ ਵਾਲਾ ਅਕਾਲੀ ਦਲ ਹੀ ਹੈ। ਅਕਾਲੀ ਦਲ ਤਕੜਾ, ਤੁਸੀਂ ਸਾਰੇ ਤਕੜੇ ਹੋ। ਅਸੀਂ ਤੁਹਾਡੀ ਢਾਲ ਹੈ, ਤੁਹਾਡੀ ਫੌਜ ਹੈ। ਤੁਸੀਂ ਕਮਜ਼ੋਰ ਕਰਤਾ ਅਕਾਲੀ ਦਲ। ਅੱਜ ਸੱਤ ਅੱਠ ਸਾਲਾਂ 'ਚ ਕਿੱਡਾ ਵੱਡਾ ਨੁਕਸਾਨ ਹੋਇਆ ਤੁਹਾਨੂੰ ਪਤਾ ਹੈ? ਆ ਬੀਜੇਪੀ ਨੇ ਸੋਚਿਆ ਕਿ ਹੁਣ ਇਹਨਾਂ ਨੂੰ ਰਗੜ ਦਿਓ, ਅਕਾਲੀ ਦਲ ਕਮਜ਼ੋਰ ਹੋ ਗਿਆ। ਤਖਤ ਹਜ਼ੂਰ ਸਾਹਿਬ ਤੇ ਆਰਐਸਐਸ ਨੇ ਕਬਜ਼ਾ ਕਰ ਲਿਆ ਹੈ, ਤਖਤ ਪਟਨਾ ਸਾਹਿਬ ਤੇ ਕਬਜ਼ਾ ਕਰ ਲਿਆ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਆਰਐਸਐਸ ਕਬਜ਼ਾ ਹੋ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਕੇ, ਜਿਹੜੇ ਅੰਗਰੇਜ਼ ਨਹੀਂ ਤੋੜ ਸਕੇ ਉਹਨਾਂ ਨੇ ਤੋੜਤੀ, ਤੇ ਉੱਥੇ ਆਰਐਸਐਸ ਬਿਠਾਤਾ। ਤੇ ਜਦੋਂ ਜਦੋਂ ਸਾਰਾ ਕੁਝ ਹੀ ਹੋ ਗਿਆ, ਫਿਰ ਉਦੋਂ ਜਾਗੋਗੇ? ਆ ਇਲੈਕਸ਼ਨ ਨੂੰ ਇਲੈਕਸ਼ਨ ਨਾ ਸਮਝੋ ਕਿ ਵੋਟਾਂ ਪੈਣੀਆਂ। ਪੰਜਾਬ ਦੀ ਕਿਸਮਤ ਤੈਅ ਹੋਣੀ ਹੈ, ਕਿਉਂਕਿ ਇੱਕ ਪਾਸੇ ਤੁਸੀਂ ਹੋ, ਇੱਕ ਪਾਸੇ ਦਿੱਲੀ ਵਾਲੀਆਂ ਸਾਰੀਆਂ ਪਾਰਟੀਆਂ, ਜਿਹਦਾ ਕੋਈ ਲਗਾਅ ਨਹੀਂ ਤੁਹਾਡੇ ਨਾਲ, ਕੋਈ ਉਹਨਾਂ ਨੂੰ ਪਰਵਾਹ ਨਹੀਂ। ਉਹ ਨੰਬਰ ਲੈਣ ਵਾਸਤੇ ਆਉਂਦੇ ਆ ਕਿ ਦੋ ਐਮਪੀ ਜਿੱਤ ਜਾਣਗੇ ਸਾਡੇ, ਤਿੰਨ ਐਮਪੀ। ਤੁਸੀਂ ਦੇਖਿਆ ਹੋਣਾ ਪਾਰਲੀਮੈਂਟ ਪਿਛਲੀ ਵਾਰ ਵੀ, ਜੇ ਬੰਦੀ ਸਿੱਖਾਂ ਦੀ ਆਵਾਜ਼ ਉਠਾਈ ਤਾਂ ਹਰ ਬੀਬਾ ਹਰਸਿਮਰਤ ਕੌਰ ਬਾਦਲ ਨੇ, ਜੇ ਕਿਸਾਨੀ ਦੀ ਆਵਾਜ਼ ਉਠਾਈ ਤਾਂ ਬੀਬਾ ਹਰਸਿਮਰਤ ਕੌਰ ਬਾਦਲ ਨੇ, ਜੇ ਪੰਜਾਬ ਦੇ ਵਿੱਚ ਕਰਿਆਨੇ ਦੀ ਗੱਲ ਕੀਤੀ ਤਾਂ ਹਰਸਿਮਰਤ ਕੌਰ ਬਾਦਲ ਨੇ। ਤੁਸੀਂ ਇੱਕ ਐਮਪੀ ਦੱਸ ਦਿਓ ਦੂਜੀਆਂ ਪਾਰਟੀਆਂ ਦਾ ਜਿਹੜੇ ਕਾਂਗਰਸ ਦੇ ਜੂਦੇ ਜਿੱਤੇ ਇੱਕ ਬੋਲੇ। ਉਹ ਉਦੋਂ ਬੋਲਦੇ ਆ ਜੇ ਕੋਈ ਰਾਹੁਲ ਗਾਂਧੀ ਨੂੰ ਕੁਛ ਕਹਦੇ, ਫਿਰ ਆਪਾਂ ਚੀਕਾਂ ਕੱਢਣ ਲੱਗ ਜਾਂਦੇ ਆ। ਪੰਜਾਬ ਕਰਕੇ ਨਹੀਂ ਚੀਕਾਂ ਮਾਰਦੇ। ਮੈਂ ਤਾਂ ਸਾਰਾ ਕਹਿਣਾ, ਸਾਡੇ ਵਾਸਤੇ ਸਾਰਾ ਇੱਕ ਹੈ। ਅਕਾਲੀ ਦਲ ਵਾਸਤੇ ਆਪਣਾ ਘਰ ਹੈ। ਜੇ ਇੱਥੇ ਪੰਜਾਬ ਤਕੜਾ, ਗਰੀਬ ਅੱਗੇ ਵਧਣਗੇ ਤੇ ਕਿਸਾਨੀ ਅੱਗੇ ਵਧੂਗੀ, ਵਪਾਰ ਵਧੂਗਾ, ਖੁਸ਼ੀ ਆਪਾਂ ਨੂੰ ਆਉਂਦੀ ਹੈ। ਮੈਨੂੰ ਯਾਦ ਹੈ ਆਪਣੇ ਟਾਈਮ ਦੇ ਵਿੱਚ ਹਰ ਰੋਜ਼ ਵੱਡੇ ਵੱਡੀਆਂ ਇੰਡਸਟਰੀਆਂ ਆਉਂਦੀਆਂ ਸੀ। ਏਮਜ਼ ਵਰਗੇ ਹਸਪਤਾਲ ਅਸੀਂ ਲੈ ਕੇ ਆਏ ਹਾਂ, ਆਈਆਈਐਮ, ਆਈਆਈਟੀ, ਜਿੰਨੀਆਂ ਯੂਨੀਵਰਸਿਟੀਆਂ ਉਦੋਂ ਹੀ ਬਣੀਆਂ।
ਤੇ ਇੱਕ ਮੈਂ ਤੁਹਾਨੂੰ ਦੱਸਣਾ ਚਾਹਣਾ, ਪਹਿਲੀ ਜੂਨ, ਐਸਜੀਪੀਸੀ ਪ੍ਰਧਾਨ ਸਾਹਿਬ ਵੀ ਬੈਠੇ ਆ, ਪਹਿਲੀ ਜੂਨ ਪਤਾ ਕੀ ਹੋਇਆ ਸੀ ਚਾਲੀ ਸਾਲ ਪਹਿਲੇ? ਨੌਜਵਾਨ ਬੱਚਿਆਂ ਨੂੰ ਤਾਂ ਪਤਾ ਹੀ ਨਹੀਂ। ਪਹਿਲੀ ਜੂਨ ਚਾਲੀ ਸਾਲ ਪਹਿਲੇ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਤੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ। ਹਾਂ, ਪਹਿਲੀ ਜੂਨ ਨੂੰ ਚਾਲੀ ਸਾਲ ਹੋ ਗਏ, ਕੋਈ ਇਨਸਾਫ ਨਹੀਂ ਦਿੱਤਾ। ਚਾਲੀ ਸਾਲ ਪਹਿਲੇ ਕਾਂਗਰਸ ਨੇ ਜਿੱਥੇ ਤੁਹਾਡਾ ਭੈਣ ਭਰਾ ਕਾਨਪੁਰ, ਨਾਗਪੁਰ, ਕਿੱਥੇ ਵੀ ਹੁੰਦਾ ਸੀ, ਉਹਨੂੰ ਅੱਗ ਨਾਲ ਮਾਰਤਾ, ਸਾੜਤਾ, ਇੱਕ ਬੰਦਾ ਨਹੀਂ ਫੜਾਇਆ ਉਹਨਾਂ ਨੇ। ਤੇ ਫਿਰ ਵੀ ਆਪਾਂ ਕਾਂਗਰਸ ਜਦੋਂ ਆਉਂਦੀ ਆ, ਮਿੰਟਾਂ 'ਚ ਸਰੋਪੇ ਪਾਉਣ ਲੱਗ ਜਾਂਦੇ ਆ। ਮੈਂ ਕਿਤੇ ਕਿਤੇ ਮੈਨੂੰ ਬੜਾ ਗੁੱਸਾ ਚੜ੍ਹਦਾ ਆਪਣੇ ਬੰਦਿਆਂ ਤੇ, ਦੋ ਗਨਮੈਨ ਪਿੱਛੇ ਪਾਰਟੀ ਬਦਲ ਦਿੰਦੇ ਆ, ਦੋ ਗਨਮੈਨ ਲੈਣ ਵਾਸਤੇ। ਇੱਕ ਕਿਸੇ ਨੂੰ ਥੋੜੀ ਅਹੁਦਾ ਦੇ ਦਿਓ, ਛੱਡ ਭੁੱਲ ਜਾਂਦੇ ਆ ਆਪਣੇ ਤੇ ਹਮਲੇ, ਨਾਲ ਦੇ ਨਾਲ ਸਰੋਪਾ। ਮੈਂ ਤਾਂ ਹੈਰਾਨ ਸੀ, ਰਾਹੁਲ ਗਾਂਧੀ ਪੰਜਾਬ 'ਚ ਆਇਆ, ਲੋਕੀ ਲਾਈਨਾਂ 'ਚ ਖੜੇ ਸੀ। ਇਸ ਕਰਕੇ ਆਹ ਇਲੈਕਸ਼ਨ ਤੁਹਾਡਾ ਹੈ। ਜੇ ਗਲਤ ਫੈਸਲਾ ਹੋ ਗਿਆ, ਆਪਣੀ ਖੇਤਰੀ ਪਾਰਟੀ ਨਾ ਤੁਸੀਂ ਤਕੜੀ ਕੀਤੀ, ਨੁਕਸਾਨ ਵੀ ਤੁਹਾਨੂੰ ਹੀ ਭੁਗਤਣਾ ਪੈਣਾ, ਮੈਂ ਤੁਹਾਨੂੰ ਅੱਜ ਦੱਸਾਂ। ਕਿਉਂਕਿ ਹੁਣ ਪਾਣੀ ਜਮਾਂ ਉੱਤੋਂ ਦੀ ਆ ਗਿਆ। ਆ ਭਗਵੰਤ ਮਾਨ ਵਰਗਾ, ਆ ਦੇਖੋ ਕਾਂਗਰਸ, ਕੱਲ ਅੱਜ ਅਖਬਾਰ 'ਚ ਲਿਖਿਆ ਇਹਨਾਂ ਨੇ, ਕਾਂਗਰਸ ਨੇ, ਕਿ ਰਾਹੁਲ ਗਾਂਧੀ ਕੇਜਰੀਵਾਲ ਨੂੰ ਵੋਟ ਪਾਊਗਾ ਤੇ ਕੇਜਰੀਵਾਲ ਰਾਹੁਲ ਗਾਂਧੀ ਨੂੰ ਵੋਟ ਪਾਊਗਾ। ਕਹਿੰਦਾ ਸਾਡੀ ਇੰਨੀ ਯਾਰੀ ਹੈ। ਇਕੱਠੇ ਹੁਣ ਵੀ ਇਕੱਠੇ ਆ। ਜਿਨ੍ਹਾਂ ਨੇ ਬਰਬਾਦ ਕਰਤਾ, ਦੋਨਾਂ ਨੇ ਬਰਬਾਦ ਕੀਤਾ। ਮੈਂ ਅੱਜ ਤੁਹਾਡੇ ਕੋਲੇ ਮੈਰਿਟ ਤੇ ਗੱਲ ਕਰਨ ਆਇਆ, ਮੈਂ ਕੋਈ ਪੋਲੀਟੀਕਲ ਭਾਸ਼ਣ ਨਹੀਂ, ਮੈਰਿਟ ਤੇ। ਤੁਸੀਂ ਕਾਗਜ਼ ਪੈਨਸਲ ਲੈ ਕੇ ਕੰਮ ਹੀ ਲਿਖਣ ਲੱਗ ਜਾਓ, ਤੁਹਾਨੂੰ ਇੰਨਾ ਜੀ ਕਰੂਗਾ ਯਾਰ ਅਕਾਲੀ ਦਲ ਤੋਂ ਬਗੈਰ ਕੋਈ ਹੈ ਹੀ ਨਹੀਂ ਆਪਣਾ। ਹੁਣ ਸਾਬੀ ਜੀ ਮੇਰਾ ਵੀਰ ਹੈ, ਮੈਂ ਦੇਖਿਆ ਬੜੀ ਮਿਹਨਤ ਕੀਤੀ ਸਾਬੀ। ਮੁਕੇਰੀਆਂ ਵਾਲਿਓ, ਦੇਖ ਰਿਹਾ ਕਿ ਸਾਬੀ ਦੀ ਝੰਡੀ ਤੁਸੀਂ ਝੂਲਦਾ ਝੂਲੋਗੇ ਕਿ ਨਹੀਂ, ਕਿ ਜਿਤਾਓਗੇ ਇੱਕ ਨੰਬਰ ਤੇ। ਤੁਹਾਡੇ ਪਹਾੜੀ ਤੁਸੀਂ ਦੇਖ ਬੀਜੇਪੀ ਦੇ ਕਿਹੋ ਜਿਹੇ ਫੈਸਲੇ, ਫੌਜ ਭਰਤੀ ਕੈਂਸਲ ਕਰਕੇ ਉਹ ਅਗਨੀਵੀਰ ਪਤਾ ਨਹੀਂ ਕੀ ਵਿਚਾਰੇ, ਕੋਈ ਕੋਈ ਕੰਮ ਹੈ? ਚਾਰ ਸਾਲ ਵਾਸਤੇ ਲੋਕੀ ਆਪਣੀ ਜਾਨ ਦੇਣਗੇ।
ਚਾਰ ਸਾਲ ਵਾਸਤੇ ਐਜਾ ਦੇਸ਼ ਜਿਹਦੀ ਆਪਣੇ ਇੰਨੇ ਦੁਸ਼ਮਣ ਹੈ, ਚਾਰ ਸਾਲ ਤੂੰ ਲਾਇਆ, ਚਾਰ ਸਾਲ ਆਹ ਲਾਇਆ, ਚਾਰ ਸਾਲ ਆਹ ਲਾਇਆ। ਆਹ ਤਾਂ ਜੀ ਕਰਦਾ ਜੋ ਇਹਨਾਂ ਨੇ, ਮੈਂ ਤੁਹਾਨੂੰ ਅੱਜ ਦੱਸਦਾ, ਐਕਤੀ ਇਹਨਾਂ ਨੇ ਮੈਜੋਰਟੀ ਆ ਗਈ, ਇਹਨਾਂ ਨੇ ਕਨਸਟੀਟਿਊਸ਼ਨ ਹੀ ਬਦਲ ਦੇਣੀ ਹੈ, ਰਿਜ਼ਰਵੇਸ਼ਨ ਸਾਰੀ ਖਤਮ ਕਰਨ ਲੱਗੇ ਹੈ। ਇਹ ਜੀ ਪਾਰਟੀ ਹੈ ਬੀਜੇਪੀ। ਵਾਜਪਾਈ ਜੀ ਦੇ ਥੱਲੇ ਬਹੁਤ ਫਰਕ ਸੀ। ਵਾਜਪਾਈ ਜੀ ਦੀ ਸੋਚ ਸੀ ਦੇਸ਼ ਨੂੰ ਅੱਗੇ ਲੈਣਾ, ਇਕੱਠੇ ਸਾਰਿਆਂ ਨੂੰ ਪਰਿਵਾਰ ਵਾਂਗੂ ਰੱਖਣਾ। ਆਹ ਤਾਂ ਕੱਲੇ ਇੱਕ ਸੈਕਸ਼ਨ ਆ, ਦੇਸ਼ ਸਾਰਿਆਂ ਦਾ ਹੈ, ਭਾਵੇਂ ਇੱਕ ਪਰਸੈਂਟ ਆਬਾਦੀ ਹੈ, ਭਾਵੇਂ ਚਾਰ ਪਰਸੈਂਟ ਆਬਾਦੀ ਹੈ, ਭਾਵੇਂ ਸਤਾਰਾਂ ਪਰਸੈਂਟ ਹੈ, ਭਾਵੇਂ ਸੱਤਰ ਪਰਸੈਂਟ, ਆਪਣਾ ਸਾਰਿਆਂ ਦਾ ਹੈ। ਆ ਸਾਡਾ ਘਰ ਹੈ। ਤੇ ਸਭ ਤੋਂ ਵੱਧ ਕੁਰਬਾਨੀਆਂ ਦੇਸ਼ ਨੂੰ ਆਜ਼ਾਦ ਕਰਨ ਵਾਸਤੇ ਤੇ ਪਾਕਿਸਤਾਨ ਨਾਲ ਜੰਗਾਂ ਲੜਨ ਵਾਸਤੇ ਜੋ ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀਆਂ। ਮੈਂ ਪਾਰਲੀਮੈਂਟ 'ਚ ਇੱਕ ਸਵਾਲ ਆਇਆ ਸੀ ਕਿ ਆਜ਼ਾਦੀ ਦੇ ਬਾਅਦ ਕਿੰਨੇ ਲੋਕ ਜਿਹੜੇ ਆਰਮੀ ਦੇ ਸ਼ਹੀਦ ਹੋਏ ਆ, ਕਿਹੜੇ ਕਿਹੜੇ ਸੂਬੇ ਦੇ ਆ? ਆਜ਼ਾਦੀ ਦੇ ਬਾਅਦ ਆਰਮੀ ਵਿੱਚ ਪਚਵੰਜਾ ਪਰਸੈਂਟ ਲੋਕ ਪੰਜਾਬ ਦੇ ਸੀ, ਗੁਜਰਾਤ ਦਾ ਇੱਕ ਵੀ ਨਹੀਂ ਸੀ। ਇਸ ਕਰਕੇ ਠੰਡਲ ਸਾਹਿਬ ਕਿੱਥੇ ਹੋ? ਦੇਖੋ, ਪੁਰਾਣੇ ਬੰਦੇ ਆ, ਮਿਹਨਤੀ ਹੈ। ਹੁਣ ਹੁਸ਼ਿਆਰਪੁਰ ਵਾਲਿਓ ਐਕਟੀ ਕਮਾਲ ਕਰਦੇ ਹੋ, ਤੁਹਾਡੇ ਵਰਕਰਾਂ ਸਿਰ ਤੇ ਹੈ। ਪਰ ਮੈਂ ਤੁਹਾਨੂੰ ਇੰਨੀ ਦੱਸਦਾ, ਮੈਨੂੰ ਮਾਣ ਹੈ ਅਕਾਲੀ ਵਰਕਰਾਂ ਤੇ, ਆਪਣੇ ਵਰਗੇ ਵਰਕਰ ਕਿਸੇ ਕੋਲੇ ਨਹੀਂ।
ਸੋ ਨਿਹਾਲ।
ਪਰ ਆਪਣੇ ਵਰਕਰਾਂ 'ਚ ਇੱਕ ਬਿਮਾਰੀ ਵੀ ਹੈ, ਜੇ ਗੱਡੀ ਉਹਨਾਂ ਦੀ ਸਟਾਰਟ ਹੋ ਜੇ ਤਾਂ ਫਿਰ ਤਾਂ ਹਨੇਰੀ ਲਿਆ ਦਿੰਦੇ ਆ, ਜੇ ਸਟਾਰਟ ਨਾ ਕਰਨ ਫਿਰ ਬੈਕ ਗੇਅਰ ਵੀ ਲਾ ਦਿੰਦੇ ਆ। ਇੱਥੇ ਕਾਂਗਰਸ ਨਹੀਂ ਜਿੱਤਦੀ, ਝਾੜੂ ਨਹੀਂ ਜਿੱਤਦੀ। ਜਦੋਂ ਆਪਣੇ ਵਰਕਰ ਫੈਸਲਾ ਕਰ ਲੈਣਾ ਐਤਕੀਂ ਅਕਾਲੀ ਸਰਕਾਰ ਲਿਆਉਣੀ ਆ, ਉਹ ਲਿਆ ਦਿੰਦੇ ਆ। ਜਦੋਂ ਫੈਸਲਾ ਕਰਨਾ ਨਹੀਂ, ਐਤਕੀਂ ਆਰਾਮ ਕਰਾਉਣਾ ਇਹਨਾਂ ਨੂੰ, ਨਹੀਂ ਲਿਆਉਣਾ, ਫਿਰ ਆਪਣੇ ਵਰਕਰ ਫੈਸਲਾ ਕਰਦੇ ਆ। ਤੇ ਮੈਨੂੰ ਇੱਕ ਦੱਸ ਰਿਹਾ ਸੀ, ਕਹਿੰਦਾ ਜੀ ਇਲੈਕਸ਼ਨ ਕਮਿਸ਼ਨ ਨੇ ਤਰੀਕ ਬੜੀ ਚੁਣੀ ਹੈ ਪਹਿਲੀ ਜੂਨ। ਮੈਂ ਕਿਹਾ ਕਿਉਂ? ਕਹਿੰਦਾ ਗਰਮੀ ਇੰਨੀ ਹੈ ਜਿਹੜਾ ਇਕੱਲੇ ਅਕਾਲੀ ਵਰਕਰ ਝੱਲ ਸਕਦੇ, ਕਾਂਗਰਸੀ ਤੇ ਦੂਜੇ ਨਹੀਂ ਝੱਲ ਸਕਦੇ, ਉਹ ਤਾਂ ਸਾਰੇ ਏਸੀਆਂ 'ਚ ਬੈਠੇ।
ਅਕਾਲ।
ਤੁਸੀਂ ਦੇਖਿਆ ਹੋਣਾ ਤਿੰਨ ਮਹੀਨੇ ਹੋ ਗਏ ਮੈਨੂੰ ਤਾਂ ਨਿਕਲੇ ਗਰਮੀ 'ਚ, ਇਹਨਾਂ ਦਾ ਕੋਈ ਨਿਕਲਿਆ? ਆਹ ਤਾਂ ਸਾਰੇ ਏਸੀ ਛੱਡ ਕੇ ਸੁੱਤੇ ਪਏ ਐ। ਇਹਨਾਂ ਨੂੰ ਕੋਈ ਫਿਕਰ ਨਹੀਂ, ਪੰਜਾਬ ਜਿਉਂਦਾ ਮਰਦਾ ਕੋਈ ਫਿਕਰ ਨਹੀਂ।
ਇਸ ਕਰਕੇ ਆਪਣਾ ਪੰਜਾਬ ਹੈ, ਆਪਣੀ ਪਾਰਟੀ ਹੈ, ਇਕੱਲੇ ਲੜ ਰਹੇ ਆ, ਤੁਹਾਡੇ ਆਸ਼ੀਰਵਾਦ ਨਾਲ ਲੜ ਰਹੇ ਆ। ਤੇ ਮੈਂ ਤੁਹਾਨੂੰ ਅੱਜ ਦੱਸ ਦੇਣਾ ਜਿਹੋ ਜਿਹਾ ਮਾਹੌਲ ਹੈ। ਆ ਭਗਵੰਤ ਮਾਨ ਨੂੰ ਦੇਖੋ, ਹਰ ਹਰ ਸ਼ਹਿਰ ਜਾ ਕੇ ਭਜਾਉਂਦੇ ਆ ਲੋਕੀ। ਤੁਸੀਂ ਹੈਰਾਨ ਹੈ, ਇਹਦੀ ਚੀਫ ਮਿਨਿਸਟਰ ਬਣਾਇਆ ਹੈ। ਮਲੋਟ ਮੰਡੀ ਆਇਆ, ਪਹਿਲੇ ਮੰਡੀ 'ਚ ਕਰਫਿਊ ਲਾ ਦਿੰਦੇ ਆ ਕਿ ਸਾਰੇ ਦੁਕਾਨਾਂ ਬੰਦ ਕਰ ਦਿਓ, ਭਗਵੰਤ ਮਾਨ ਨੇ ਆਉਣਾ ਇੱਕ ਮਿੰਟ ਵਾਸਤੇ। ਜੋ ਦੁਕਾਨਾਂ ਹੀ ਬੰਦ ਕਰਤੀਆਂ, ਤੁਸੀਂ ਕਰਫਿਊ ਲਾਤਾ, ਤੇ ਫਿਰ ਰੋਡ ਸ਼ੋਅ ਕਿਸ ਵਾਸਤੇ? ਕੱਲ ਮੌੜ ਦੇਖੋ, ਲੋਕੀ ਪੈ ਗਏ ਇਹਦੇ ਮਗਰ, ਭਜਾਈ ਗੱਡੀ ਇਹਨੇ। ਇਹਨਾਂ ਨੂੰ ਤਾਂ ਮੈਨੂੰ ਲੱਗਦਾ ਜੁੱਤੀਆਂ ਪੈਣੀਆਂ ਨਾ ਝਾੜੂ ਵਾਲਿਆਂ ਨੂੰ, ਤੇ ਪੈਣੀਆਂ ਚਾਹੀਦੀਆਂ ਇਹਨਾਂ ਨੂੰ। ਸੋ ਸਾਰਿਆਂ ਨੂੰ ਵੋਟ ਹੈ, ਬੇਨਤੀ ਕਰਦਾ, ਤੱਕੜੀ ਚੋਣ ਨਿਸ਼ਾਨਾ, ਠੰਡਲ ਸਾਹਿਬ ਨੂੰ ਬਣਾਓ ਐਮਪੀ।
ਬੋਲੇ ਸੋ ਨਿਹਾਲ।
ਬਣਾਓ।
ਸ੍ਰੀ ਅਕਾਲ।
ਤੇ ਸਾਬੀ ਦਾ ਵੀ ਟੈਸਟ ਹੈ ਤੇ ਠੰਡਲ ਸਾਹਿਬ ਦਾ ਵੀ ਟੈਸਟ ਹੈ, ਦੋਨਾਂ ਦੀ ਅਸੀਂ ਯਾਰ ਮੈਂ ਲਿਖਣੀ ਹੈ ਚਾਰ ਤਰੀਕ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।